ਅੰਮ੍ਰਿਤਸਰ ਸਾਹਿਬ ਏਰੀਏ ਦੀ ਕੋਠੀ ਦਿਖਾ ਰਿਹਾ ਸੱਜਣੋ ਤੁਹਾਨੂੰ, ਜਿਹਦੇ ਤਿੰਨ ਸਾਈਡਾਂ ਤੁਹਾਨੂੰ ਦਿਖਾ ਰਿਹਾ ਸੀ ਪਹਿਲਾਂ ਮੈਂ, ਹੁਣ ਤੁਹਾਨੂੰ ਦਿਖਾ ਰਿਹਾ ਮੈਂ ਫਰੰਟ। ਇਹ ਕੋਠੀ ਸੱਜਣੋ ਵਿਕਾਊ ਆ, 10 ਮਰਲੇ ਜਗ੍ਹਾ ਦੇ ਵਿੱਚ ਬਣੀ ਹੋਈ ਕੋਠੀ ਆ। ਇਹਦੇ ਅਗਲੇ ਪਾਸੇ ਦੋ ਬਹੁਤ ਵੱਡੀਆਂ ਦੁਕਾਨਾਂ ਪਈਆਂ। ਦੁਕਾਨਾਂ ਤਾਂ ਪਈਆਂ ਕਿਉਂਕਿ ਇਹ ਕੋਠੀ ਦਾ ਜਿਹੜਾ ਫਰੰਟ ਆ ਉਹ ਰੋਡ ਫਰੰਟ ਆ ਸੱਜਣੋ। ਪਿੰਡ ਦੀ ਬਿਲਕੁਲ ਨਿਆਈ ਦੀ ਕੋਠੀ ਆ, ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਬਿਲਕੁਲ ਕੋਲੇ। ਬੜਾ ਸ਼ਾਨਦਾਰ ਤੇ ਬੜਾ ਪਵਿੱਤਰ ਮਾਹੌਲ ਹੈ। ਜਿਹੜੇ ਵੀ ਵੇਲੇ ਤੁਸੀਂ ਇਸ ਕੋਠੀ ਨੂੰ ਦੇਖੋਗੇ, ਚਾਹੇ ਦਿਨੇ ਦੇਖੋਗੇ ਚਾਹੇ ਰਾਤ ਨੂੰ ਦੇਖੋਗੇ, ਤੁਹਾਨੂੰ ਇਹਦੀ ਜਿਹੜੀ ਦਿੱਖ ਆ ਉਹ ਬੜੀ ਕਮਾਲ ਨਜ਼ਰ ਆਊਗੀ। ਇਹਦੇ ਵਿੱਚ ਮਟੀਰੀਅਲ ਬੜਾ ਚੰਗਾ ਵਰਤਿਆ ਗਿਆ। NRI ਸੱਜਣ ਦੀ ਕੋਠੀ ਆ, ਬੜਾ ਚੰਗਾ ਮਟੀਰੀਅਲ ਵਰਤਿਆ ਗਿਆ। ਜੇ ਕੋਈ ਸੱਜਣ ਖਰੀਦਣੀ ਚਾਹੁੰਦਾ ਤਾਂ ਸਾਰੀ ਡਿਟੇਲ ਤੇ ਅੰਦਰੋਂ ਕੋਠੀ ਦੇਖ ਲਓ।
ਜ਼ਿਲ੍ਹੇ ਅੰਮ੍ਰਿਤਸਰ ਦੇ ਵਿੱਚ ਪਿੰਡ ਮਰੜੀ ਕਲਾਂ ਦੇ ਵਿੱਚ ਨਾ ਇੱਕ ਬਹੁਤ ਸ਼ਾਨਦਾਰ ਕੋਠੀ ਵਿਕਾਊ ਆ। 10 ਮਰਲੇ ਜਗ੍ਹਾ, ਬਹੁਤ ਸੋਹਣੀ ਕੋਠੀ ਪਈ ਹੋਈ ਆ। ਇਹ ਆਹ ਦੇਖੋ, ਇਹਦੇ ਕਾਰਵਿੰਗ ਸੀਰੀਜ਼ ਦਾ ਪੱਥਰ ਲੱਗਿਆ ਹੋਇਆ ਪੂਰਾ, ਮਤਲਬ ਜਿਹਦੇ ਰੇਸ਼ੇ ਚਮਕਦੇ ਹੁੰਦੇ ਆ ਉਹ ਪੱਥਰ ਲੱਗਿਆ ਹੋਇਆ। ਤੁਸੀਂ ਦੇਖੋਗੇ ਇਹਦੇ ਮੂਹਰਲੇ ਪਾਸੇ ਦੋ ਦੁਕਾਨਾਂ ਪਈਆਂ ਹੋਈਆਂ, ਦੁਕਾਨਾਂ ਪੂਰੀਆਂ ਵੱਡੀਆਂ ਦੁਕਾਨਾਂ, ਮਤਲਬ ਜੇ ਕਿਸੇ ਬੰਦੇ ਨੇ ਕੰਮ ਕਰਨਾ ਜਾਂ ਦੁਕਾਨ ਕਿਰਾਏ ਤੇ ਦੇਣੀ ਹੈ ਤਾਂ ਦੋ ਦੁਕਾਨਾਂ ਪਈਆਂ ਹੋਈਆਂ। ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਇਹ ਕੋਠੀ ਆ, ਮਜੀਠਾ ਰੋਡ ਦੇ ਉੱਪਰ ਹੈ। ਆ ਕਮਰੇ ਦੇਖੋ ਕਿੰਨੇ ਖੁੱਲੇ ਕਮਰੇ ਬਣੇ ਹੋਏ ਆ। ਕਮਰੇ ਦੇਖੋ, ਕਮਰੇ ਬਣੇ ਹੋਏ ਆ ਖੁੱਲੇ ਪੂਰੇ, ਸੀਲਿੰਗ ਹੋਈ ਵੀ ਆ ਪ੍ਰੋਪਰ। ਤੇ ਜਿਹੜੀ ਇਹ ਸੀਲਿੰਗ ਹੋਈ ਆ ਨਾ, ਇਹ ਸੀਲਿੰਗ ਮਤਲਬ ਫਾਇਰ ਫ੍ਰੀ ਸੀਲਿੰਗ ਹੋਈ ਆ, ਮਤਲਬ ਐਂ ਨਹੀਂਗਾ ਵੀ ਇਹ ਸੀਲਿੰਗ ਆ ਇਹਦੇ ਵਿੱਚ ਉਸ ਤਰ੍ਹਾਂ ਦਾ ਮਟੀਰੀਅਲ ਪਾਇਆ ਗਿਆ ਕਿ ਇਹਨੂੰ ਅੱਗ ਲੱਗ ਜੂਗੀ। ਆਹ ਦੇਖੋ, ਜਿਹੜਾ ਇਹਨੂੰ ਤੁਸੀਂ ਕੰਮ ਕਰਨ ਦਾ ਮਤਲਬ ਬੰਦਿਆਂ ਦਾ ਕੰਮ ਕਰਨ ਦਾ ਇੱਕ ਤੁਹਾਨੂੰ ਨਮੂਨਾ ਦਿਖਾਉਣਾ ਵੀ ਕਿੰਨੇ ਮੁਹੱਬਤ ਨਾਲ ਕੰਮ ਹੋਇਆ ਵਾ। ਕੱਲੇ ਕੱਲੇ ਜਿਹੜੇ ਬਿਜਲੀ ਦਾ ਕੰਮ ਆ ਉਹਨੂੰ ਦੇਖੋ ਤੁਸੀਂ, ਇਹ ਦੇਖੋ ਵੀ ਇੰਨੀ ਵਧੀਆ ਤਰੀਕੇ ਨਾਲ ਆਇਆ, ਮਸਲਾ ਹੀ ਨਹੀਂ ਤੁਹਾਡੀ ਫਿਟਿੰਗ ਸੜ ਜੇ, ਫਾਲਟ ਆ ਜੇ, ਕੋਈ ਚੀਜ਼ ਤੁਹਾਡਾ ਇੰਸਟਰੂਮੈਂਟ ਅੰਦਰ ਲੱਗਿਆ ਹੋਇਆ ਸੜ ਜੇ ਜਾਂ ਸੜਿਆ ਹੋਇਆ, ਜੇ ਉਹਨੂੰ ਠੀਕ ਕਰਨਾ ਤਾਂ ਇਧਰੋਂ ਹੀ ਠੀਕ ਕਰਕੇ ਬੰਦਾ ਚਲਿਆ ਜਾਊਗਾ। ਮਕੈਨਿਕ ਐਵੇਂ ਨਹੀਂ ਕਿ ਉਹ ਤੁਹਾਨੂੰ ਉਹਨੂੰ ਕਮਰਿਆਂ ਦੇ ਵਿੱਚ ਜਾਣਾ ਪਊਗਾ, ਕਿਉਂਕਿ ਜੇ ਕੋਈ ਫਾਲਟ ਪਊਗਾ ਤਾਂ ਉਹ ਇੱਥੇ ਹੀ ਪਊਗਾ, ਉਹ ਤੁਹਾਡੇ ਚੀਜ਼ ਦੇ ਵਿੱਚ ਫਾਲਟ ਨਹੀਂ ਪੈਣ ਲੱਗਿਆ। ਦੇਖੋ ਉੱਪਰ ਇਹ ਸਾਰੀ ਲੌਬੀ ਆ ਜਿੰਨੀ ਵੀ, ਇਹਦੇ ਵਿੱਚ ਵੀ ਡਾਊਨ ਸੀਲਿੰਗ ਹੋਈ ਆ, ਫਾਇਰ ਫ੍ਰੀ ਡਾਊਨ ਸੀਲਿੰਗ ਹੋਈ ਆ, ਮਤਲਬ ਐਂ ਨਹੀਂਗਾ ਵੀ ਇਹਨੂੰ ਅੱਗ ਲੱਗ ਜੂਗੀ, ਉਸ ਤਰ੍ਹਾਂ ਦਾ ਮਟੀਰੀਅਲ ਆ। ਆਹ ਦੂਸਰਾ ਕਮਰਾ ਹੈ। ਦੂਸਰੇ ਕਮਰੇ ਦੇ ਵਿੱਚ ਵੀ ਸੀਲਿੰਗ ਹੋਈ ਆ, ਪੂਰਾ ਖੁੱਲਾ ਕਮਰਾ। ਖੁੱਲੇ ਕਮਰੇ ਦੇ ਨਾਲ ਇਧਰਲੇ ਪਾਸੇ ਖਿੜਕੀ ਆ ਤੇ ਖਿੜਕੀ ਦੇ ਬਾਹਰਲੇ ਪਾਸੇ ਆ ਜਿਹੜਾ ਉਹ ਹੈਗਾ ਸੱਜਣੋ, ਆਹ ਤੁਹਾਨੂੰ ਦਿਖਾ ਦਿਆਂ ਕਿ ਬਾਗ, ਤੁਹਾਡਾ ਬਗੀਚਾ, ਜਿਹਦੇ ਵਿੱਚ ਤੁਸੀਂ ਆਪਦੀਆਂ ਸਬਜ਼ੀਆਂ ਲਾ ਸਕਦੇ ਆ, ਘਾਹ ਲਾ ਸਕਦੇ ਆ, ਇੱਥੇ ਤੁਸੀਂ ਬੈਠ ਸਕਦੇ ਆ ਸ਼ਾਮ ਨੂੰ। ਤਾਂ ਇੱਕ ਬਾਥਰੂਮ ਆ ਜਿਹੜਾ ਉਹ ਬਾਹਰਲੇ ਪਾਸੇ ਬਣਿਆ ਹੋਇਆ, ਜਿਹੜਾ ਬਾਹਰਲੇ ਪਾਸੇ ਬਣਿਆ ਹੋਇਆ, ਤੇ ਇੱਕ ਬਾਥਰੂਮ ਆ ਜਿਹੜਾ ਬਹੁਤ ਸ਼ਾਨਦਾਰ, ਜਿਹੜਾ ਆ ਕਮਰਿਆਂ ਲਈ ਬਣਾਇਆ ਗਿਆ, ਉਹ ਆਹ ਬਣਿਆ ਹੋਇਆ ਆਹ ਬਾਥਰੂਮ। ਇਹ ਬਾਥਰੂਮ ਦੀਆਂ ਕੰਧਾਂ ਤੇ ਦੇਖੋ ਸਾਰੇ ਪਾਸੇ ਪੂਰਾ ਵਧੀਆ ਪੱਥਰ ਲੱਗਿਆ ਹੋਇਆ, ਟਾਇਲ ਲੱਗੀ ਹੋਈ ਆ, ਟਾਇਲ ਲੱਗੀ ਹੋਈ ਆ। ਤੇ ਨਾਲ ਤੁਸੀਂ ਇਹ ਦੇਖੋ ਵੀ ਇਹ ਪੂਰੀਆਂ ਬ੍ਰਾਂਡਡ ਟੂਟੀਆਂ, ਫੁਹਾਰੇ ਲੱਗੇ ਹੋਏ ਆ ਪੂਰੇ ਵਧੀਆ। ਆਹ ਦੇਖੋ ਸਿੰਕ ਪੂਰਾ ਵਧੀਆ ਲੱਗਿਆ ਹੋਇਆ, ਪੂਰਾ ਵਧੀਆ ਆਹ ਬਾਕਸ ਬਣਿਆ ਹੋਇਆ, ਚੰਗੇ ਮਤਲਬ ਵਧੀਆ ਗੇਟ ਲੱਗੇ ਹੋਏ ਆ। ਉੱਪਰਲੇ ਪਾਸੇ ਵੀ ਲੈ ਕੇ ਚੱਲਦਾ ਤੁਹਾਨੂੰ, ਇਹਦੀ ਸੀਲਿੰਗ ਦੇਖ ਲਓ। ਆਹ ਦੇਖੋ ਪੌੜੀਆਂ ਦੇਖੋ, ਪੌੜੀਆਂ ਦੇ ਵਿੱਚ ਪੱਥਰ ਲੱਗਿਆ ਹੋਇਆ, ਲਾਈਟਿੰਗ ਲੱਗੀ ਹੋਈ ਆ ਪੂਰੀ ਘੈਂਟ। ਫਿਰ ਸਭ ਤੋਂ ਵੱਡੀ ਗੱਲ ਇਹ ਆ ਵੀ ਇਹਨਾਂ ਨੇ ਇਹਦੇ ਵਿੱਚ ਲਾਈਟ ਪੂਰੀ ਪ੍ਰੋਪਰ ਆਵੇ ਤਾਂ ਸਾਹਮਣੇ ਉੱਪਰਲੇ ਪਾਸੇ ਕੋਠੀ ਦੇ ਉਹ ਦੇਖੋ ਤਾਂ ਇਹਨਾਂ ਨੇ ਗਲਾਸ ਲਾਏ ਹੋਏ ਆ, ਤਾਂ ਜੋ ਜਿਹੜੀ ਦਿਨੇ ਤੁਹਾਨੂੰ ਬਲਬ ਜਗਾਉਣ ਦੀ ਲੋੜ ਨਾ ਪਵੇ, ਤੁਹਾਡੀ ਕੋਠੀ ਦੇ ਵਿੱਚ ਦਿਨੇ ਪੂਰੀ ਪ੍ਰੋਪਰ ਲਾਈਟ ਆ ਜਿਹੜੀ ਉਹ ਆਈ ਜਾਵੇ। ਇਧਰਲੇ ਪਾਸੇ ਆ ਦੇਖੋ ਬਾਥਰੂਮ ਬਣਿਆ, ਬਾਥਰੂਮ ਦੇ ਬਾਹਰਲੇ ਪਾਸੇ ਸਿੰਕ ਲੱਗਿਆ, ਬਕਸਾ ਬਣਿਆ ਹੋਇਆ। ਅੰਦਰਲੇ ਪਾਸੇ ਆ ਦੇਖੋ ਬਾਥਰੂਮ ਬਣਿਆ, ਅੰਦਰਲੇ ਪਾਸੇ ਬਾਥਰੂਮ ਬਣਿਆ। ਬਾਥਰੂਮ ਦੇ ਵਿੱਚ ਟਾਈਲ ਚਾਰ ਚੁਫੇਰੇ ਲੱਗੀ ਆ, ਬਾਥਰੂਮ ਦੇ ਵਿੱਚ ਵੀ ਡਾਊਨ ਸੀਲਿੰਗ ਲਾਈ ਆ, ਬਾਥਰੂਮ ਦੇ ਵਿੱਚ ਵੀ ਪ੍ਰੋਪਰ ਲਾਈਟਿੰਗ ਹੋਈ ਵੀ ਆ। ਤੇ ਤੁਸੀਂ ਇਹ ਦੇਖੋ ਇੱਥੇ ਪ੍ਰੀਤ ਕਿੰਨੇ ਵਧੀਆ ਫੰਕਸ਼ਨਾਂ ਵਾਲੀਆਂ ਨਹਾਉਣ ਵਾਲੇ ਫੁਹਾਰੇ ਲੱਗੇ ਹੋਏ ਆ, ਸਿੰਕ ਲੱਗਿਆ ਹੋਇਆ, ਵਧੀਆ ਟੂਟੀਆਂ ਲੱਗੀਆਂ ਹੋਈਆਂ, ਵਧੀਆ ਖਿੜਕੀਆਂ ਲੱਗੀਆਂ ਹੋਈਆਂ। ਅੰਦਰ ਆਉਂਗੇ ਇਧਰਲੇ ਪਾਸੇ ਤਾਂ ਤੁਸੀਂ ਦੇਖੋਗੇ, ਜੇ ਕੋਈ ਵੀ ਬੰਦਾ ਖਰੀਦਣੀ ਚਾਹੁੰਦਾ ਤਾਂ ਆਹ ਦੇਖੋ ਇੱਥੇ ਕਿੱਡੀ ਵਧੀਆ ਡਿਜ਼ਾਈਨਦਾਰ ਸੀਲਿੰਗ ਹੋਈ ਵੀ ਆ, ਹੋਈ ਵੀ ਆ ਨਾ। ਉਸ ਤੋਂ ਇਧਰਲੇ ਪਾਸੇ ਪਹਿਲਾ ਕਮਰਾ ਜਿਹੜਾ ਉੱਪਰ ਚਾਰ ਕਮਰੇ ਮਿਲਣਗੇ ਤੁਹਾਨੂੰ। ਆਹ ਦੇਖੋ ਤਿੰਨ ਕਮਰੇ ਮਿਲਣਗੇ, ਸੌਰੀ ਤਿੰਨ ਕਮਰੇ ਮਿਲਣਗੇ। ਤਾਂ ਆਹ ਇੱਕ ਕਮਰਾ ਪੂਰਾ ਵੱਡਾ। ਇੱਧਰ ਇਹਦੀ ਬਾਲਕੋਨੀ ਆ ਗਈ, ਇਸ ਦੀ ਬਾਲਕੋਨੀ ਆ ਗਈ। ਬਾਲਕੋਨੀ 'ਚ ਸਵੇਰ ਉੱਠੋਗੇ ਸਾਹਮਣੇ ਤੁਹਾਨੂੰ ਗੁਰੂ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋਣਗੇ। ਇੱਥੋਂ ਹੀ, ਇੱਥੋਂ ਉੱਠੋ, ਇੱਥੇ ਪਾਸੇ ਸਾਹਮਣੇ ਗੁਰਦੁਆਰਾ ਸਾਹਿਬ ਆ। ਤੁਸੀਂ ਇੱਥੋਂ ਉੱਠੋ, ਆਹ ਤੁਹਾਡਾ ਪੂਜਾ ਰੂਮ ਆ। ਇਸੇ ਕਰਕੇ ਪੂਜਾ ਰੂਮ ਇੱਥੇ ਬਣਾਇਆ ਗਿਆ ਕਿ ਗੁਰਦੁਆਰਾ ਸਾਹਿਬ ਉਧਰਲੇ ਪਾਸੇ ਆ, ਬਾਬੇ ਦੀ ਆਵਾਜ਼ ਆਉਂਦੀ ਆ ਤਾਂ 10 ਮਿੰਟ ਬੰਦਾ ਇੱਥੇ ਹੀ ਪਾਠ ਬਹਿ ਕੇ ਸੁਣ ਸਕਦਾ। ਇੱਕ ਕਮਰਾ ਆਹ, ਇਹ ਕਮਰੇ ਨੂੰ ਵੀ ਪ੍ਰੋਪਰ ਮਤਲਬ ਕੱਲਾ ਸਿਰਫ ਤੁਸੀਂ ਆਪਦੇ ਪੱਖੇ ਟੰਗਣੇ ਆ, ਏਸੀ ਲਾਉਣਾ ਤੇ ਤੁਸੀਂ ਆਪਦਾ ਫਰਨੀਚਰ ਰੱਖਣਾ, ਬਾਕੀ ਤੁਹਾਨੂੰ ਹੋਰ ਕਿਸੇ ਵੀ ਚੀਜ਼ ਦੀ ਲੋੜ ਨਹੀਂਗੀ। ਬਾਕੀ ਸਾਰਾ ਕੁਝ ਹਰੇਕ ਚੀਜ਼ ਐਵਰੀਥਿੰਗ ਫਿੱਟ ਹੋਈ ਵੀ ਆ। ਆ ਦੇਖੋ ਆ ਅਲਮਾਰੀਆਂ ਵਧੀਆ ਬਣੀਆਂ ਹੋਈਆਂ, ਆ ਚਿਮਨੀ ਵੀ ਲੱਗੀ ਹੋਈ ਹੈ, ਲਾਈਟਿੰਗ ਤੁਸੀਂ ਦੇਖੋ ਪ੍ਰੋਪਰ ਲਾਈਟਿੰਗ ਹੋਈ ਵੀ ਹੈ, ਆ ਚੁੱਲ੍ਹੇ ਵੀ ਲੱਗੇ ਪਏ ਆ। ਆ ਦੇਖੋ ਲੈ ਐ ਪ੍ਰੋਪਰ ਪੂਰੇ ਫੰਕਸ਼ਨ, ਤੱਤੇ ਠੰਡੇ ਪਾਣੀ ਵਾਲਾ, ਗਲਾਸ ਧੋਣ ਵਾਲਾ, ਹਰੇਕ ਤਰ੍ਹਾਂ ਦੀ। ਆ ਦੇਖੋ ਟੂਟੀਆਂ ਨੇੜੇ ਤੇੜੇ ਐਵੇਂ ਕਰਕੇ ਧੋਣ ਵਾਲਾ ਵੀ ਉੱਤੇ ਨਾ ਛਿੱਟੇ ਪੈ ਜਾਣ। ਇਸ ਤਰ੍ਹਾਂ ਨੂੰ ਧਿਆਨ 'ਚ ਰੱਖਦੇ ਹੋਏ ਹਰੇਕ ਚੀਜ਼ ਪ੍ਰੋਪਰ ਵਧੀਆ ਲਾਈ ਗਈ ਆ ਸੱਜਣੋ। ਤੇ ਆਹ ਦੇਖੋ ਇਧਰਲੇ ਪਾਸੇ ਆ ਗਿਆ ਡਰਾਇੰਗ ਰੂਮ ਆ ਗਿਆ, ਗੈਸਟ ਰੂਮ ਹਨਾ। ਤਾਂ ਇਹਦੇ ਵਿੱਚ ਵੀ ਸੀਲਿੰਗ ਆ, ਇਹਦੇ ਵਿੱਚ ਵੀ ਪੂਰਾ ਵਧੀਆ ਪੱਥਰ ਲੱਗਿਆ ਹੋਇਆ, ਹੇਠਲੇ ਪਾਸੇ ਦਰਵਾਜ਼ਾ ਲੱਗਿਆ ਹੋਇਆ ਡਬਲ, ਬਾਹਰਲੇ ਪਾਸੇ ਅੰਦਰਲੇ ਪਾਸੇ ਵਾਲਾ ਦਰਵਾਜ਼ਾ। ਤੇ ਇਹ ਖੁੱਲਦਾ ਸੱਜਣੋ ਆ ਬਾਲਕੋਨੀ ਦੇ ਵਿੱਚ, ਜਿੱਥੇ ਤੁਸੀਂ ਸ਼ਾਮ ਨੂੰ ਆਰਾਮ ਨਾਲ ਪ੍ਰਾਹੁਣੇ ਧਰਾਉਣੇ ਆਏ ਆ, ਇੱਥੇ ਬਹਿ ਕੇ ਆਰਾਮ ਨਾਲ ਆਨੰਦ ਲੈ ਸਕਦੇ ਆ। ਬਾਹਰਲੇ ਪਾਸੇ ਖੇਤਾਂ ਦੀ ਹਵਾ ਦਾ ਆਨੰਦ ਲੈ ਸਕਦੇ ਆ। ਇੱਥੋਂ ਤੁਸੀਂ ਆਪਦੀ ਬਗੀਚੀ ਦੇ ਵਿੱਚ ਵੀ ਨਿਗਾਹ ਮਾਰ ਸਕਦੇ ਆ। ਉੱਪਰ ਤੁਸੀਂ ਤਾਂ ਕੋਠੇ ਤੇ ਚੜੋਗੇ ਤਾਂ ਤੁਹਾਨੂੰ ਉੱਪਰੋਂ ਵੀ ਤੁਹਾਨੂੰ ਥੋੜਾ ਜਿਹਾ ਦ੍ਰਿਸ਼ ਦਿਖਾ ਦੇਣਾ। ਵੈਸੇ ਤੁਹਾਨੂੰ ਡਰੋਨ ਦੇ ਸੀਨਾਂ ਦੇ ਨਾਲ ਅਸੀਂ ਦ੍ਰਿਸ਼ ਦਿਖਾਤਾ ਸੱਜਣੋ, ਪਰ ਫਿਰ ਵੀ ਤੁਹਾਨੂੰ ਤੁਹਾਡੇ ਪੈਰਾਂ ਨਾਲ ਚੜਾ ਕੇ ਤੁਹਾਨੂੰ ਦਿਖਾ ਦੇਣਾ। ਤੇ ਆਹ ਪੂਰਾ ਵਧੀਆ ਖੁੱਲਾ ਪ੍ਰੋਪਰ, ਕਿਉਂਕਿ ਵਿਹੜਾ ਪੂਰਾ ਚੌਰਸ ਆ, ਤਾਂ ਇੱਥੇ ਆਰਾਮ ਨਾਲ ਐ ਆਨੰਦ ਨਾਲ, ਆਹਾ ਹਾ ਹਾ ਹਾ, ਕਿੰਨਾ ਆਨੰਦ ਆ ਰਿਹਾ। ਸ਼ਾਮ ਨੂੰ ਤੁਸੀਂ ਢਲਦੇ ਸੂਰਜ ਦਾ ਜਿਹੜਾ ਆਨੰਦ ਲੈ ਸਕੋਗੇ ਇੱਥੋਂ, ਗੁਰੂ ਸਾਹਿਬ ਦੀ ਬਾਣੀ, ਉਧਰੋਂ ਢਲਦਾ ਸੂਰਜ, ਮਤਲਬ ਉਹ ਚੀਜ਼ ਨੂੰ ਕੋਈ ਐਕਸਪਲੇਨ ਨਹੀਂ ਕਰ ਸਕਦਾ। ਉਹ ਜਿਹੜਾ ਇਸ ਮਕਾਨ ਦਾ ਮਾਲਕ ਬਣੂਗਾ ਉਹੀ ਦੱਸਿਆ ਕਰੂਗਾ, ਜਾਂ ਉਹਦੇ ਰਿਸ਼ਤੇਦਾਰ ਹੀ ਦੱਸਿਆ ਕਰਨਗੇ ਵੀ ਕਿਆ ਆਨੰਦ ਆਉਂਦਾ ਉਹਨਾਂ ਦੀ ਛੱਤ ਤੇ ਬੈਠ ਕੇ। ਟੈਂਕੀਆਂ ਤੋਂ ਲੈ ਕੇ ਪਾਈਪਾਂ ਇਹਦੇ ਵਿੱਚ ਜਿਹੜੀਆਂ ਪਲੰਬਰਿੰਗ ਵਾਲੀਆਂ ਪਈਆਂ ਹੋਈਆਂ, ਤੁਸੀਂ ਕੋਈ ਵੀ ਚੀਜ਼ ਦੇਖੋਗੇ ਨਾ, ਹਰੇਕ ਚੀਜ਼ ਬ੍ਰਾਂਡ ਦੀ ਪਈ ਹੋਈ ਆ, ਹਰੇਕ ਚੀਜ਼ ਨਰੋਈ ਪਈ ਹੋਈ ਆ। ਆਹ ਫਿਟਿੰਗ ਵਾਲੀਆਂ ਪਾਈਪਾਂ, ਤਾਰਾਂ ਅਰਥ ਤੱਕ ਹੋਇਆ ਵਾ, ਟੂਟੀ ਮੋਟਰ ਆਟੋਮੈਟਿਕ ਬੰਦ ਹੋਣ ਤੱਕ ਦਾ ਸਿਸਟਮ ਲੱਗਿਆ ਹੋਇਆ ਵੀ ਮੋਟਰ ਆ ਜਿਹੜੀ ਉਹ ਐਵੇਂ ਨਾ ਚੱਲਦੀ ਰਵੇ, ਆਪੇ ਹੀ ਬੰਦ ਹੋ ਜੇ। ਏਸੀ ਦੀ ਫਿਟਿੰਗ ਤੱਕ ਦਾ ਹਰੇਕ ਚੀਜ਼, ਮਤਲਬ ਯਾਰ ਸਿਰਫ ਤੁਸੀਂ ਆਪਦੇ ਏਸੀ ਫਿੱਟ ਕਰਨੇ ਆ, ਪੱਖੇ ਫਿੱਟ ਕਰਨੇ ਆ, ਬੈੱਡ ਫਿੱਟ ਕਰਨੇ ਆ, ਬਸ ਆਰਾਮ ਨਾਲ ਰਹਿਣ ਲੱਗ ਜਾਣਾ। ਹੋਰ ਤੁਹਾਨੂੰ ਸਭ ਕੁਝ ਇਸ ਕੋਠੀ ਦੇ ਵਿੱਚ ਮਿਲ ਜਾਣਾ। ਨੰਬਰ ਤੁਹਾਨੂੰ ਸਕਰੀਨ ਤੇ ਦਿਸ ਰਿਹਾ। ਜੇ ਕੋਈ ਵੀ ਸੱਜਣ ਇਸ ਪ੍ਰਾਪਰਟੀ ਨੂੰ ਖਰੀਦਣਾ ਚਾਹੁੰਦਾ, 10 ਮਰਲੇ ਜਗ੍ਹਾ, ਰਜਿਸਟਰੀ ਵਾਲੀ ਜਗ੍ਹਾ, ਇਹ ਰਜਿਸਟਰੀ ਵਾਲੀ ਜਗ੍ਹਾ ਖੇਤਾਂ ਦੇ ਵਿੱਚ ਆ, ਬਿਲਕੁਲ ਪਿੰਡ ਦੀ ਨਿਆਈ ਤੇ ਆ। ਤੇ ਤੁਸੀਂ ਇੱਥੇ ਦੁਕਾਨ ਵੀ ਪਾ ਸਕਦੇ ਆ, ਆਪਣੀ ਕੋਠੀ 'ਚ ਰਹਿ ਸਕਦੇ ਆ। ਹਾਂਜੀ, ਦੋ ਦੁਕਾਨਾਂ ਨੀਚੇ, ਉਹ ਪਹਿਲਾਂ ਮੈਂ ਦਿਖਾਤੀਆਂ ਜੀ।
ਦੋ ਦੁਕਾਨਾਂ ਨੀਚੇ ਹੈ।
ਕੋਈ ਵੀ ਸੱਜਣ ਖਰੀਦਣੀ ਚਾਹੁੰਦਾ ਤੇ ਨੰਬਰ ਸਕਰੀਨ ਤੇ ਆ, ਬਾਈ ਹੁਣਾਂ ਨੂੰ ਸੰਪਰਕ ਕਰ ਸਕਦਾ। ਜੇ ਕੋਈ ਤੁਹਾਡਾ ਸੱਜਣ ਪਿਆਰਾ ਇਧਰਲੇ ਪਾਸੇ ਭਾਈ ਕੋਈ ਮੁਲਾਜ਼ਮ ਹੈ ਤੇ ਉਹਨੂੰ ਤੁਸੀਂ ਵੀਡੀਓ ਦਾ ਲਿੰਕ ਭੇਜ ਦਿਓ ਵੀ ਆਹ ਸੱਜਣਾ ਤੇਰੇ ਕੰਮ ਦੀ ਕੋਠੀ ਆ।